ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਈ ਬੰਦਿਆਂ ਦੇ ਸੋਚਣ ਦਾ ਜਿਹੜਾ ਪੱਧਰ ਆ ਉਹ ਕਦੇ ਵੀ ਵੱਡਿਆਂ ਨਹੀਂ ਹੋ ਸਕਦਾ ਹੁੰਦਾ, ਜਾਂ ਇਹ ਕਹਿ ਲਓ ਵੀ ਉਹ ਵਧਾਉਣਾ ਹੀ ਨਹੀਂ ਚਾਹੁੰਦੇ ਹੁੰਦੇ ਆਪਣੇ ਆਪ ਨੂੰ। ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਪਹੁੰਚਿਆ ਹੋਇਆ ਸਾਧੂ ਆਇਆ। ਇਸ ਆਏ ਹੋਏ ਸਾਧੂ ਦੀ ਇੱਕ ਪਿੰਡ ਦੇ ਬਾਣੀਏ ਨੇ ਰੱਜ ਕੇ ਬਹੁਤ ਤਨ ਮਨ ਧਨ ਕਰਕੇ ਬਹੁਤ ਸੇਵਾ ਕੀਤੀ। ਸੇਵਾ ਕੀਤੀ ਤੇ ਇਹਦੇ ਹਾਲਾਤ ਤੋਂ ਸਾਧੂ ਨੂੰ ਇਹ ਮਹਿਸੂਸ ਹੋਇਆ ਕਿ ਇਹ ਗਰੀਬੀ ਹੰਢਾਉਂਦਾ ਪਿਆ ਆ। ਸਾਧੂ ਬਹੁਤ ਖੁਸ਼ ਹੋਇਆ ਇਹਦੀ ਸੇਵਾ ਤੋਂ। ਉਹਨੇ ਜਾਣ ਲੱਗੇ ਨੂੰ ਇਹਨੂੰ ਇੱਕ ਪਾਰਸ ਦੀ ਵੱਟੀ ਦਿੱਤੀ, ਨਾਲ ਦੱਸ ਦਿੱਤਾ, ਕਹਿੰਦਾ ਕਿ ਇਹ ਜਿਹੜੀ ਪਾਰਸ ਦੀ ਵੱਟੀ ਹੈ ਨਾ, ਜੇ ਲੋਹੇ ਨਾਲ ਛੁਹਾਈਏ ਤੇ ਇਹ ਲੋਹੇ ਨੂੰ ਸੋਨਾ ਕਰ ਦਿੰਦੀ ਹੈ। ਕਹਿੰਦੇ ਲੈ ਤੇਰੀ ਗਰੀਬੀ ਦੂਰ ਕਰ ਦਿੱਤੀ, ਹੋਰ ਦੱਸ ਤੈਨੂੰ ਕੀ ਚਾਹੀਦਾ ਆ? ਉਹਨੇ ਹੱਥ ਜੋੜੇ, ਜੀ ਇੰਨਾ ਹੀ ਬਹੁਤ ਆ। ਰੱਬੀ ਸਬੱਬ ਸਾਲ ਹੋ ਗਿਆ। ਸਾਲ ਬਾਅਦ ਸਾਧੂ ਫਿਰ ਪਿੰਡ ਵਾਪਸ ਆਇਆ। ਉਹਨੇ ਸੋਚਿਆ ਵੀ ਹੁਣ ਤੇ ਉਹ ਬਾਣੀਆਂ ਬਹੁਤ ਅਮੀਰ ਹੋ ਗਿਆ ਹੋਏਗਾ, ਵੱਡੇ ਵੱਡੇ ਮਹਿਲ ਹੋਣਗੇ, ਬੜੇ ਵੱਡੇ ਉਹਦੇ ਕੋਲ ਪਦਾਰਥ ਹੋਣਗੇ। ਪਰ ਉਹ ਜਦੋਂ ਗਿਆ ਤੇ ਬਾਣੀਆਂ ਫਿਰ ਉਹਨਾਂ ਪਾਟੇ ਪੁਰਾਣੇ ਕੱਪੜਿਆਂ ਦੇ ਵਿੱਚ। ਸਾਧੂ ਹੈਰਾਨ ਵੀ ਹੋਇਆ ਕਿ ਸ਼ਾਇਦ ਇਹਨੂੰ ਤੋਂ ਕਿਸੇ ਨੇ ਪਾਰਸ ਖੋਹ ਲਿਆ ਆ, ਜਾਂ ਇਹ ਤੋਂ ਡਿੱਗ ਪਿਆ ਆ, ਜਾਂ ਕਿਤੇ ਇਹਨੂੰ ਹੋਰ ਕਾਰਨ ਬਣ ਗਿਆ ਹੋਵੇ, ਦੁੱਖ ਮੁਸੀਬਤ ਪੈ ਗਈ ਹੋਵੇ। ਉਹਨੇ ਬਾਣੀਏ ਨੂੰ ਪਿਆਰ ਦੇ ਨਾਲ ਪੁੱਛਿਆ, ਕਹਿੰਦੇ ਮੈਂ ਤੁਹਾਨੂੰ ਇੱਕ ਪਾਰਸ ਦੀ ਵੱਟੀ ਦੇ ਕੇ ਗਿਆ ਸਾਂ ਤੇ ਤੁਸੀਂ ਉਹਨੂੰ ਲੋਹੇ ਨਾਲ ਛੁਹਾ ਲੈਣਾ ਸੀਗਾ ਤੇ ਜਿੰਨਾ ਮਰਜ਼ੀ ਸੋਨਾ ਬਣਾ ਲੈਂਦੇ, ਅਮੀਰ ਹੋ ਜਾਂਦੇ। ਉਹ ਕਹਿਣ ਲੱਗਾ, ਜੀ ਮੈਂ ਗਿਆ ਸਾਂ ਬਾਜ਼ਾਰ ਦੇ ਵਿੱਚ ਲੋਹਾ ਲੈਣ ਵਾਸਤੇ, ਪਰ ਹੋਇਆ ਕਿ ਜਿਸ ਦਿਨ ਮੈਂ ਲੋਹਾ ਲੈਣ ਗਿਆ ਮੈਨੂੰ ਲੋਹਾ ਵੇਚਣ ਵਾਲੇ ਨੇ ਦੱਸਿਆ ਕਿ ਅੱਜ ਹੀ ਲੋਹੇ ਦੇ ਭਾਅ ਵਧੇ ਨੇ, ਕੱਲ੍ਹ ਤੱਕ ਤੇ ਲੋਹਾ ਬਹੁਤ ਸਸਤਾ ਸੀ। ਕਹਿੰਦੇ ਜੀ ਹੁਣ ਮੈਨੂੰ ਸਾਲ ਹੋ ਗਿਆ, ਮੈਂ ਉਡੀਕਦਾ ਪਿਆ ਵੀ ਲੋਹਾ ਸਸਤਾ ਹੋ ਜਾਵੇ ਤੇ ਮੈਂ ਫਿਰ ਲੋਹਾ ਖਰੀਦਾਂਗਾ ਤੇ ਫਿਰ ਇਸ ਪਾਰਸ ਦੀ ਵੱਟੀ ਨੂੰ ਲੋਹੇ ਨਾਲ ਲਾਵਾਂਗਾ। ਸਾਧੂ ਨੇ ਮੱਥੇ ਤੇ ਹੱਥ ਮਾਰਿਆ ਵੀ ਜਿਨ੍ਹਾਂ ਨੂੰ ਨਹੀਂ ਸੰਸਾਰ ਦੇ ਵਿੱਚ ਵਧਣਾ ਆਉਂਦਾ, ਰੱਬ ਵੀ ਉਹਨਾਂ ਦੇ ਮੱਤ ਤੇ ਪਰਦਾ ਹੀ ਪਾ ਦਿੰਦਾ ਆ। ਕਹਾਣੀ ਬਹੁਤ ਛੋਟੀ ਹੈ, ਪਰ ਜੇ ਸਮਝੀਏ ਤੇ ਬੜਾ ਵੱਡਾ ਸੰਦੇਸ਼ ਮੈਨੂੰ ਤੁਹਾਨੂੰ ਇਹਦੇ ਵਿੱਚੋਂ ਮਿਲਦਾ ਆ। ਆਪਣੇ ਮਾਨਸਿਕ ਪੱਧਰ ਨੂੰ ਏਡਾ ਵੱਡਾ ਵਿਸ਼ਾਲ ਕਰੋ, ਰੱਬ ਵਰਗਾ। ਜਿਹਨੂੰ ਬਾਬਾ ਕਬੀਰ ਜੀ ਦਾ ਇੱਕ ਬਚਨ ਹੈ ਨਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਉਹ ਕੋਈ ਮਾੜਾ ਚੰਗਾ ਨਹੀਂ ਹੈ। ਆਪਣੇ ਆਪ ਨੂੰ ਇੰਨਾ ਜ਼ਿਆਦਾ ਵਿਸ਼ਾਲ ਕਰ ਲਓ, ਇੰਨਾ ਜ਼ਿਆਦਾ ਵਿਸ਼ਾਲ ਕਰ ਲਓ, ਇੰਨਾ ਜ਼ਿਆਦਾ ਵਿਸ਼ਾਲ ਕਰ ਲਓ ਕਿ ਹਰੇਕ ਚੀਜ਼ ਨੂੰ ਤੁਸੀਂ ਸਮਝ ਸਕੋ, ਹਰੇਕ ਚੀਜ਼ ਨੂੰ ਆਪਣੀ ਪਕੜ ਵਿੱਚ ਲੈ ਸਕੋ। ਨਹੀਂ ਪਕੜ ਵਿੱਚ ਲੈਣਾ ਤਾਂ ਕਮ ਸੇ ਕਮ ਛੱਡ ਤਾਂ ਸਕੋ। ਪਰ ਜੇ ਅਸੀਂ ਆਪਣੀ ਸੌੜੀ ਸੋਚ ਦੇ ਮਾਲਕ ਰਹੇ ਤਾਂ ਜ਼ਿੰਦਗੀ ਵਿੱਚ ਤਰੱਕੀ ਨਹੀਂ ਕਰ ਸਕਦੇ।